ਜੀ ਮੈਡਮ, ਜੋ ਅੱਜ ਮੀਟਿੰਗ ਕੀਤੀ ਗਈ ਆ, ਕਿਸ ਸੰਬੰਧ ਵਿੱਚ ਕੀਤੀ ਗਈ?
ਇਹ ਮੀਟਿੰਗ ਅੱਜ ਮੈਡਮ ਰਮਨੀਤ ਕੌਰ, Secretary D A Legal Service Authority ਵੱਲੋਂ ਰਿਗਾਰਡਿੰਗ ਪੋਸਕੋ ਐਕਟ ਔਰ harassment of working working ladies at workplace ਦੇ ਰਿਗਾਰਡਿੰਗ ਕੀਤੀ ਗਈ। ਇਹਦੇ ਵਿੱਚ ਅ, ਬਟਾਲਾ ਪੁਲਿਸ ਜ਼ਿਲ੍ਹਾ ਔਰ ਗੁਰਦਾਸਪੁਰ ਡਿਸਟ੍ਰਿਕਟ ਦੀਆਂ ਜਿਹੜੀਆਂ ਪੁਲਿਸ ਆਫੀਸ਼ੀਅਲਸ ਸਨ, ਉਹਨਾਂ ਨੇ ਭਾਗ ਲਿਆ। ਤਾਂ ਇਹਦੇ ਵਿੱਚ ਪੋਸਕੋ ਐਕਟ ਦੇ ਰਿਗਾਰਡਿੰਗ ਜਿਹੜੇ ਨਵੇਂ ਕਾਨੂੰਨ ਬਣੇ ਹੈਗੇ ਨੇ, ਅ, ਉਹਨਾਂ ਦੇ ਬਾਰੇ ਡਿਸਕਸ ਕੀਤਾ ਗਿਆ ਔਰ ਸਾਨੂੰ ਇੰਸਟਰਕਸ਼ਨਸ ਦਿੱਤੀਆਂ ਗਈਆਂ, ਤਾਂ ਜੋ ਕਿ ਸਾਡੇ ਲਈ ਬਹੁਤ ਵਧੀਆ ਅ, ਮਤਲਬ ਕਿ ਅ, ਜਾਣਕਾਰੀ ਜਿਹੜੀ ਆ ਉਹ ਸਾਨੂੰ ਮਿਲੀ।
ਔ- ਔਰਤਾਂ ਨੂੰ ਕਈ ਵਾਰੀ ਅਹ, ਪੇਂਡੂ ਖੇਤਰ ਦੇ ਵਿੱਚ ਕਾਫੀ ਮੁਸ਼ਕਲਾਂ ਹੁੰਦੀਆਂ ਨੇ, ਜਿਵੇਂ ਪੁਲਿਸ ਤੱਕ ਪਹੁੰਚਣ, ਕਈ ਪਤਾ ਹੀ ਨਹੀਂ ਹੈਗਾ ਨੰਬਰ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਔਰਤਾਂ ਦੇ ਲਈ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਲੇਡੀਜ਼ ਦੇ ਲਈ ਹੈਲਪਲਾਈਨਸ ਜਿਹੜੇ ਨੇ ਪੰਜਾਬ ਸਰਕਾਰ ਵੱਲੋਂ ਵੀ ਜਾਰੀ ਕੀਤੇ ਗਏ ਨੇ ਕਿ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਉਹ ਇੱਕ ਇੱਕ ਦੋ ਦੇ ਉੱਤੇ ਜਿਹੜੀ ਆਪਣੀ ਪ੍ਰੋਬਲਮ ਦੱਸ ਸਕਦੇ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਹੈਗੇ ਨੇ ਉਹ ਚੌਵੀ ਪੀਪੀਐਮਐਮ, ਜਿਨ੍ਹਾਂ ਨੂੰ ਪੰਜਾਬ ਪੁਲਿਸ ਮਹਿਲਾ ਮਿੱਤਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਮਾਨਯੋਗ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਵੂਮਨ ਹੈਲਪ ਡੈਸਕ ਜਿਹੜਾ ਹੈ ਉਹ ਬਣਾਇਆ ਗਿਆ ਹੈ। ਉਹ ਸਿਰਫ ਗੁਰਦਾਸਪੁਰ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਬਣੇ ਹੋਏ ਨੇ। ਔਰ ਇਹਦੇ ਵਿੱਚ ਅਸੀਂ ਅ, ਸਾਡੇ ਰਿਸਪੈਕਟਡ ਮੈਮ ਗੁਰਪ੍ਰੀਤ ਦੋ ਜੀ ਦੇ ਵੱਲੋਂ ਜਿਹੜਾ ਹੈ ਉਹਨਾਂ ਦੀ ਅਸੀਂ ਸੁਪਰਵਿਜ਼ਨ ਦੇ ਵਿੱਚ ਅ, ਦਿਸ਼ਾ ਨਿਰਦੇਸ਼ਾਂ ਦੇ ਅਧੀਨ ਕੰਮ ਕਰ ਰਹੇ ਹੈਗੇ ਆ। ਤਾਂ ਲੇਡੀਜ਼ ਜਿਹੜੀਆਂ ਨੇ, ਸਾਡੀਆਂ ਲੜਕੀਆਂ ਜਿਹੜੀਆਂ ਨੇ, ਉਹ ਜਾ ਕੇ ਘਰਾਂ ਦੇ ਵਿੱਚ ਵੀ ਲੇਡੀਜ਼ ਦੀ ਅਗਰ ਕੋਈ ਫੋਨ ਆਂਦਾ ਹੈ ਤੇ ਜਾ ਕੇ ਉਹਨਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਟਾਈਮ ਸਿਰ ਜਿਹੜੀ ਹੈ ਉਹ ਹੱਲ ਕੀਤੀ ਜਾਂਦੀ ਹੈ।
ਤੇ ਇਹ ਜਿਹੜੇ ਨਵੇਂ ਥੋੜੀ ਜਾਣਕਾਰੀ ਦਿਓ।
ਉਹਦੇ ਬਾਰੇ ਹੁਣ ਇਹ ਹੈ ਕਿ ਜਿਸ ਤਰ੍ਹਾਂ ਸਾਡੇ ਕਾਨੂੰਨ ਜਿਹੜੇ ਨੇ ਉਹ ਬਦਲ ਗਏ ਨੇ, ਹੁਣ ਜਿਹੜੀਆਂ ਸੈਕਸ਼ਨਸ ਲੱਗਣਗੀਆਂ ਉਹਦੇ ਵਿੱਚ ਅ, ਭਾਰਤੀ ਨਿਆਂ ਸੰਵਿਧਾਨ ਜਿਹੜਾ ਹੈ ਨਾ, ਬੀਐਨਐਸ ਦਾ ਮਤਲਬ ਹੈ, ਤਾਂ ਇਹਦੇ ਤਹਿਤ ਆਈਪੀਸੀ ਦੀ ਜਗ੍ਹਾ ਤੇ ਬਣਨਗੀਆਂ ਔਰ ਅ, ਕਾਫੀ ਸੈਕਸ਼ਨਾਂ ਜਿਹੜੀਆਂ ਨੇ ਉਹ ਆਈਪੀਸੀ ਦੀਆਂ ਘਟਾ ਕੇ ਬੀਐਨਐਸ ਦੇ ਵਿੱਚ ਜਿਹੜੀਆਂ ਨੇ ਉਹ ਘੱਟ ਹੋ ਗਈਆਂ ਨੇ। ਪਹਿਲੇ ਆਈਪੀਸੀ ਦੀਆਂ ਸੈਕਸ਼ਨ ਜ਼ਿਆਦਾ ਸੀ, ਬਟ ਹੁਣ ਉਹ ਕੱਟ ਕੇ ਜਿਹੜੀਆਂ ਬੀਐਨਐਸ ਦੇ ਵਿੱਚ ਉਹ ਇਕੱਠੀਆਂ ਜੁਆਇੰਟ ਕਰ ਦਿੱਤੀਆਂ ਗਈਆਂ। ਇਹਦੇ ਵਿੱਚ ਤੇ ਜਿਹੜਾ ਕ੍ਰਾਈਮ ਹੋਵੇਗਾ, ਉਹ ਕ੍ਰਾਈਮ ਜਿਹੜਾ ਹੈਗਾ ਵਾ ਉਹ ਉਹਨਾਂ ਦੇ ਕ੍ਰਾਈਮ ਦੇ ਮੁਤਾਬਕ ਹੀ ਜਿਹੜੀ ਆ ਸੈਕਸ਼ਨ ਜਿਹੜੀ ਆ ਲਾ ਕੇ ਅੱਗੇ ਬੀਐਨਐਸ ਲਾ ਦਿੱਤਾ ਜਾਏਗਾ, ਕਿਉਂਕਿ ਪਹਿਲੇ ਆਈਪੀਸੀ ਲੱਗਦੀ ਸੀ, ਹੁਣ ਬੀਐਨਐਸ ਲੱਗੇਗਾ।